ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Amandeep Kaur, lady police constable, ਚਿੱਟੇ ਵਾਲੀ, ਜ਼ਮਾਨਤ ਤੋਂ ਬਾਅਦ ਉਹਨੇ ਕਰ ਦਿੱਤਾ ਇੱਕ ਹੋਰ ਨਵਾਂ ਕਾਰਨਾਮਾ ਔਰ Ravneet Bittu ਨੂੰ ਅੰਮ੍ਰਿਤਪਾਲ ਦੇ ਹੱਕ ਵਿੱਚ ਬੋਲਣਾ ਮਹਿੰਗਾ ਪੈ ਗਿਆ। ਇਹਨਾਂ ਖਬਰਾਂ ਦੇ ਬਾਰੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਚਿੱਟੇ ਵਾਲੀ Amandeep Kaur ਔਰ ਦੂਜੇ ਪਾਸੇ Ravneet Bittu ਦੀ ਛੁੱਟੀ ਔਰ ਤੀਸਰਾ ਨੰਬਰ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬੋਲਣਾ ਬਹੁਤ ਵੱਡਾ ਭਾਰੀ ਪੈ ਗਿਆ। BJP ਦਾ ਇੱਕ ਪਾਸੇ ਪੰਜਾਬ ਦੇ ਅੰਦਰ ਵੱਡਾ ਪ੍ਰਦਰਸ਼ਨ, ਯਾਨੀ ਅਕਾਲੀਆਂ ਦੇ ਨਾਲ ਗੱਠਜੋੜ, ਔਰ ਦੂਜੇ ਪਾਸੇ Ravneet Bittu, ਉਹਨਾਂ ਦੇ ਆਪਣੇ BJP ਦੇ ਵਿੱਚ ਉਹ ਮੰਤਰੀ ਸੀ, ਉਹਨਾਂ ਦੀ ਛੁੱਟੀ ਕਰ ਦਿੱਤੀ ਗਈ ਹੈ। ਔਰ ਦੂਜੀ ਖਬਰ ਜੁੜੀ ਹੈ ਜੀ Amandeep Kaur ਦੇ ਨਾਲ, ਜਿਹਨੇ ਇੱਕ ਨਵਾਂ ਸਿਆਪਾ ਫੇਰ ਤੋਂ ਪਾ ਦਿੱਤਾ ਹੈ। ਯਾਨੀ ਉਹਨਾਂ ਨੇ ਆਪਣੀ ਜ਼ਮਾਨਤ ਹੁੰਦਿਆਂ ਹੀ ਬਠਿੰਡੇ ਦੇ ਅੰਦਰ ਇੱਕ ਨਵਾਂ ਭੜਥੂ ਪੈ ਗਿਆ। ਪਹਿਲੀ ਖਬਰ ਤੁਹਾਨੂੰ ਮੈਂ ਇੰਸਟਾ ਕੁਈਨ ਦੀ ਸੁਣਾਉਂਗਾ, ਕਿਉਂਕਿ Amandeep Kaur ਨੇ ਪਹਿਲਾਂ ਵੀ ਬਹੁਤ ਸਾਰੀ ਚਰਚਾ ਦੇ ਵਿੱਚ ਉਹਦਾ ਕੇਸ ਰਿਹਾ। ਉਹਨੇ ਕਹਿੰਦੇ ਜੀ ਚਿੱਟਾ ਬੜਾ ਸਪਲਾਈ ਕੀਤਾ ਸੀ ਔਰ ਕਿਹਦੀ ਸ਼ਹਿ ਤੇ ਇਹ ਸਾਰਾ ਕੁਝ ਹੋ ਰਿਹਾ ਸੀ, ਇਹ ਖਬਰ ਅੱਜ ਤੱਕ ਕਿਸੇ ਨੇ ਨਸ਼ਰ ਨਹੀਂ ਕੀਤੀ। ਬਹੁਤ ਸਾਰੀ ਵਾਰ ਤੁਸੀਂ ਇਹ ਖਬਰਾਂ ਦੇ ਵਿੱਚ ਸੁਣਿਆ ਕਿ ਉਹਦੇ ਵੱਡੇ ਵੱਡੇ ਅਫਸਰਾਂ ਦੇ ਨਾਲ ਲਿੰਕ ਨੇ, ਵੱਡੇ ਵੱਡੇ ਲੀਡਰਾਂ ਦੇ ਨਾਲ ਲਿੰਕ ਨੇ, ਪਰ ਕਿਸੇ ਨੇ ਅੱਜ ਤੱਕ ਇਹ ਖੁਲਾਸਾ ਨਹੀਂ ਕੀਤਾ ਸੀ ਕਿਹੜੇ IPS officer ਨੇ ਔਰ ਕਿਹੜੇ ਲੀਡਰ ਨੇ। ਖਾਸ ਕਰਕੇ ਲੀਡਰਾਂ ਦੀ ਪਾਵਰ ਇਸਤੇਮਾਲ ਜਦੋਂ ਹੁੰਦੀ ਹੈ, ਉਦੋਂ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਮਹਾਮਾਰੀ ਆਉਂਦੀ ਹੈ, ਚਿੱਟੇ ਦੀ ਕਹਿ ਲਓ ਚਾਹੇ ਕੋਈ ਗੈਂਗਸਟਰਾਂ ਦੀ ਕਹਿ ਲਓ, ਕਿਉਂਕਿ ਵੱਡੇ ਲੀਡਰਾਂ ਦੀ ਸ਼ਹਿ ਦੇ ਉੱਤੇ ਜਦੋਂ ਕੋਈ ਕਾਰਨਾਮਾ ਹੁੰਦਾ, ਪੰਜਾਬ ਭਰ ਦੇ ਵਿੱਚ ਵੱਡਾ ਨੁਕਸਾਨ ਸਾਡੇ ਲੋਕਾਂ ਨੂੰ ਹੀ ਹੁੰਦਾ। ਪਰ ਅੱਜ ਤੁਹਾਨੂੰ ਦਿਖਾਵਾਂਗੇ ਕਿ ਚਿੱਟਾ ਕੁਈਨ ਦੀ ਖਬਰ ਹੈ ਨਾ ਜਿਹੜੀ, ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜਦੀ ਹੈ, ਕਿਉਂਕਿ ਬਾਦਲਾਂ ਦੇ ਨਾਲ ਕਿੱਦਾਂ ਜੁੜਦੀ ਹੈ ਪਹਿਲਾਂ ਕਈ ਵਾਰ ਮੈਂ ਤਾਂ ਦੱਸ ਹੀ ਚੁੱਕਿਆ, ਪਰ ਅੰਦਰੂਨੀ ਕੁਝ ਗੱਲਾਂ ਐਸੀਆਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਜ਼ਰੂਰੀ ਨੇ। ਪਹਿਲੀ ਖਬਰ ਆ ਜੀ ਚਿੱਟਾ ਕੁਈਨ ਨੂੰ ਲੈ ਕੇ, ਉਸ ਤੋਂ ਬਾਅਦ Ravneet Bittu ਨੇ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬਿਆਨ ਦਿੱਤਾ ਤਾਂ ਉਹਨਾਂ ਨੂੰ ਭਾਰੀ ਕਿੱਦਾਂ ਪੈ ਗਿਆ, ਉਹ ਵੀ ਖਬਰ ਸਾਂਝੀ ਕਰਾਂਗੇ। ਇਹ ਇੰਸਟਾ ਕੁਈਨ ਨੇ ਨਵਾਂ ਕਾਂਡ ਕੀ ਕੀਤਾ, ਬਠਿੰਡੇ ਦੇ ਵਿੱਚ ਆਉਂਦੀ ਹੈ ਤੇ ਉਸ ਤੋਂ ਬਾਅਦ ਬਲਵਿੰਦਰ ਸਿੰਘ ਜਿਹੜਾ ਉਹਦਾ ਸਾਥੀ ਕਹਿ ਲਓ, ਉਹਦਾ ਘਰ ਵਾਲਾ ਕਹਿ ਲਓ, ਉਹਦੇ ਨਾਲ ਆ ਕੇ ਉਹਨੇ ਨਵਾਂ ਵਿਆਹ ਜਦੋਂ ਕਰਵਾਇਆ ਤੇ ਉਸ ਤੋਂ ਬਾਅਦ ਇੱਕ ਗ੍ਰੰਥੀ ਵੀ ਟੰਗ ਦਿੱਤਾ ਗੁਰਦੁਆਰੇ ਦੇ ਗ੍ਰੰਥੀ ਨੇ, ਜਿੱਥੇ ਕਿ ਹਾਲਾਂਕਿ CCTV ਕੈਮਰੇ ਨਹੀਂ ਲੱਗੇ ਸੀ, ਇਹ ਵੀ ਖੁਲਾਸਾ ਹੋ ਗਿਆ। ਗ੍ਰੰਥੀ ਨੇ ਪੈਸੇ ਲੈ ਕੇ ਉਸ ਦਾ ਵਿਆਹ ਕਰਵਾ ਦਿੱਤਾ, ਤਾਂ ਹੁਣ ਇਹਦੇ ਵਿੱਚ ਗ੍ਰੰਥੀ ਵੀ ਟੰਗਿਆ ਜਾ ਰਿਹਾ ਔਰ ਦੂਜੇ ਪਾਸੇ ਉਹਦੀ ਘਰ ਵਾਲੀ ਬਲਵਿੰਦਰ ਸਿੰਘ ਦੀ ਸਾਹਮਣੇ ਆ ਗਈ ਹੈ। ਇਹ ਕੀ ਕਹਿ ਰਹੀ ਹੈ ਪਹਿਲਾਂ ਤੁਹਾਨੂੰ ਇਹਦੇ ਤੋਂ ਸੁਣਾਉਣੇ ਆ, ਉਸ ਤੋਂ ਬਾਅਦ Ravneet Bittu ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬੋਲ ਕੇ ਉਹਨਾਂ ਦੀ ਛੁੱਟੀ ਕਿਉਂ ਹੋ ਗਈ ਹੈ, ਸੁਣੋ।
ਨਾਮ ਤੇ ਜਾਣਿਆ ਜਾਂਦਾ ਸੀ Amandeep Kaur, ਜੋ ਕਿ ਬਠਿੰਡੇ ਦੀ ਆਪਣਾ ਵਿਰਾਟ ਗ੍ਰੀਨ ਦੀ ਵਾਸੀ ਸੀਗੀ। ਤਕਰੀਬਨ 2022 ਦੀ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਨਾਲ ਰਹਿ ਰਹੀ ਸੀਗੀ। ਜਦੋਂ ਵੀ ਕਿਤੇ ਕਹਿੰਦੇ ਸੀ, ਇਹ ਕਹਿ ਦਿੰਦੇ ਸੀ ਸਾਡਾ ਗੱਡੀ ਦਾ ਲੈਣਾ ਦੇਣਾ। ਤੁਸੀਂ ਪਿੱਛੇ ਜਿਹੇ ਦੇਖਿਆ ਹੈਗਾ, 7-8 ਮਹੀਨੇ ਪਹਿਲਾਂ ਉਹ ਚਿੱਟੇ ਦੇ ਵਿੱਚ ਪਕੜੇ ਗਏ ਨੇ ਦੋਵੇਂ ਜਣੇ। ਜਦੋਂ ਉਹਨਾਂ ਨੂੰ ਪਕੜ ਲਿਆ, ਉਸ ਤੋਂ ਬਾਅਦ ਮੈਂ ਇਹ ਗੱਲਾਂ ਕਹਿੰਦੀ ਸੀ ਵੀ ਚਿੱਟਾ ਵੀ ਵੇਚਦੇ ਆ, ਇਹਦੇ ਕੋਲ ਨਜਾਇਜ਼ ਪ੍ਰਾਪਰਟੀ ਬਣੀ ਹੋਈ ਹੈ। ਉਹ ਦੇਖੋ ਜੀ, ਜਦੋਂ ਜਾਂਚ ਪੜਤਾਲ ਕੀਤੀ ਜਿਹੜੇ ਅਧਿਕਾਰੀਆਂ ਨੇ, ਉਹ ਉਹਨਾਂ ਦੇ ਨਜਾਇਜ਼ ਜਿਹੜੀ ਪ੍ਰਾਪਰਟੀ ਬਣੀ ਹੋਈ ਸੀ ਉਹ ਆ ਗਈ ਅੱਗੇ। ਹੁਣ ਜੀ ਇਹ ਮੈਨੂੰ ਜਦੋਂ ਵੀ ਕਹਿੰਦੇ ਸੀ, ਕਹਿੰਦੇ ਸੀਗੇ ਰਿਲੇਸ਼ਨਸ਼ਿਪ ਵਿੱਚ ਰਹਿ ਸਕਦੇ ਆ, ਕੋਰਟ ਨੇ ਆਰਡਰ ਕੀਤੇ ਹੋਏ ਆ। ਮੰਨ ਲਿਆ ਆਪਾਂ ਰਿਲੇਸ਼ਨਸ਼ਿਪ 'ਚ ਰਹਿ ਸਕਦੇ ਆ, ਕੋਈ ਵੀ ਹੈ, ਵਿਆਹ ਕਰਾ ਸਕਦੇ ਆ। ਵਿਆਹ ਜਿੰਨਾ ਤੱਕ ਪਹਿਲਾਂ ਵਾਲੀ ਘਰ ਵਾਲੀ ਤੋਂ ਡਿਵੋਰਸ ਨਹੀਂ ਹੁੰਦਾਗਾ, ਵਿਆਹ ਕਿਵੇਂ ਕਰਾ ਸਕਦੇ ਹੋ? ਮੈਨੂੰ ਅੱਜ ਸਵੇਰੇ 10 ਵਜੇ ਪਤਾ ਲੱਗਿਆ ਵੀ Amandeep Kaur ਜਿਹੜੀ ਕਾਂਸਟੇਬਲ ਜਿਹੜੀ ਡਿਸਮਿਸ ਹੋ ਗਈ ਸੀਗੀ ਚਿੱਟੇ ਦੇ ਕੇਸ ਦੇ ਵਿੱਚ, ਉਹਨੇ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਦੇ ਨਾਲ, ਜੋ ਕਿ ਬੀੜ ਤਲਾਬ ਦਾ ਵਾਸੀ ਸੀਗਾ 6 ਨੰਬਰ ਦਾ, ਉਹਦੇ ਨਾਲ 1 ਤਰੀਕ ਕੱਲ ਦਾ ਵਿਆਹ ਕਰਾ ਲਿਆਗਾ। ਮੈਨੂੰ ਪਤਾ ਨਹੀਂ, ਮੈਂ ਕੋਰਟ ਦੇ ਵਿੱਚ ਬੱਚਿਆਂ ਨਾਲ ਧੱਕੇ ਖਾਂਦੀ ਫਿਰਦੀ ਆ, ਮੇਰੇ ਕੋਰਟ 'ਚ ਖਰਚੇ ਦੇ ਕੇਸ ਚੱਲਦੇ ਨੇ, ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ, ਇਹ ਬੰਦਾ ਕਿਵੇਂ ਦੂਜਾ ਵਿਆਹ ਕਰਾ ਸਕਦਾ?
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਬਿਕਰਮ ਸਿੰਘ ਮਜੀਠੀਏ ਦੀ ਕਹਿ ਸਕਦੇ ਹਾਂ ਜਿਵੇਂ ਦੂਜਾ ਰੂਪ ਹੈ। ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਇਹਨੇ ਚਿੱਟੇ ਦੀ ਬਹਾਰ ਲਿਆਂਦੀ। ਉਸ ਤੋਂ ਬਾਅਦ ਵੀ ਇਹਦੀ ਜ਼ਮਾਨਤ ਹੁੰਦੀ ਹੈ, ਡਿਸਮਿਸ ਤਾਂ ਕੀਤੀ ਗਈ ਸੀ, ਪਰ ਇਹਨੂੰ ਬਠਿੰਡੇ ਦੇ ਵਿੱਚ ਆ ਕੇ ਇਹਨੇ ਫੇਰ ਤੋਂ ਇੱਕ ਗ੍ਰੰਥੀ ਟੰਗ ਦਿੱਤਾ ਹੈ। ਯਾਨੀ ਉਸ ਗ੍ਰੰਥੀ ਨੇ ਇਹਦੀਆਂ ਲਾਵਾਂ ਵਗੈਰਾ ਕਰਵਾਈਆਂ ਸੀ, ਉਸ ਗ੍ਰੰਥੀ ਤੱਕ ਵੀ ਪੁਲਿਸ ਪਹੁੰਚ ਕਰ ਰਹੀ ਹੈ, ਕਿਉਂਕਿ ਗ੍ਰੰਥੀ ਨੇ ਪੈਸੇ ਲੈ ਕੇ ਇਹ ਮਾਮਲੇ ਨੂੰ ਰਚਿਆ। ਔਰ ਦੂਜੇ ਪਾਸੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਗੱਲ ਦੇ ਉੱਤੇ ਵੱਡਾ ਐਕਸ਼ਨ ਲੈ ਸਕਦੇ ਨੇ, ਕਿਉਂਕਿ ਪਹਿਲਾਂ ਵੀ ਇਸੇ ਨੇ ਆਪਣੀ ਇੰਟਰਵਿਊ ਦੇ ਵਿੱਚ ਕਿਹਾ ਸੀ, ਕਹਿੰਦੀ ਮੇਰੇ ਤੇ ਕੋਈ ਸਾਬਤ ਨਹੀਂ ਕਰ ਸਕਦਾ। ਮੱਕੜ ਦੇ ਨਾਲ ਉਹ ਇੰਟਰਵਿਊ ਚੱਲੀ ਸੀ, ਪੂਰੇ ਦੇਸ਼ ਭਰ ਦੇ ਤਕਰੀਬਨ ਲੋਕਾਂ ਨੇ ਵੇਖ ਲਈ ਸੀ। ਪਰ ਹੁਣ ਫੇਰ ਤੋਂ ਜਿਹੜਾ ਕਿ ਉਹ ਬਿਨਾਂ ਤਲਾਕ ਲਏ ਆਪਣੀ ਘਰਵਾਲੀ ਤੋਂ ਬਲਵਿੰਦਰ ਸਿੰਘ ਇਹਦੇ ਨਾਲ ਵਿਆਹ ਕਰਵਾ ਰਿਹਾ। ਇਸ ਮਾਮਲੇ ਦੇ ਉੱਤੇ ਵੀ ਇਹਨਾਂ ਦੇ ਉੱਤੇ ਕਹਿੰਦੇ ਜੀ ਪਰਚਾ ਹੁਣ ਫੇਰ ਤੋਂ ਦਰਜ ਹੋਊਗਾ ਤੇ ਗ੍ਰਿਫਤਾਰੀ ਦੀ ਮੰਗ ਉਹਦੀ ਘਰਵਾਲੀ ਨੇ ਫੇਰ ਤੋਂ ਕੀਤੀ ਹੈ। ਤਾਂ ਹੁਣ ਫੇਰ ਤੋਂ ਇਹਨੂੰ ਪੰਜਾਬ ਦੀ ਪੁਲਿਸ ਅਰੈਸਟ ਕਰ ਸਕਦੀ ਹੈ, ਫੇਰ ਤੋਂ ਯਾਨੀ ਜੇਲ੍ਹ ਜਾ ਸਕਦੀ ਹੈ। ਤਾਂ ਹੁਣ ਇਹਦਾ ਬਾਦਲਾਂ ਦੇ ਨਾਲ ਕੀ ਸੰਬੰਧ ਹੈ? ਕਿਉਂਕਿ ਬਾਦਲਾਂ ਦਾ ਕਈ ਵਾਰ ਜ਼ਿਕਰ ਹੁੰਦਾ ਆ ਤੇ ਕਿ ਬਾਦਲ ਪਿੰਡ ਪਹੁੰਚ ਗਈ ਹੈ, ਲੁੱਕ ਗਈ ਹੈ, ਅਫਸਾਨਾ ਖਾਨ ਦੇ ਘਰੋਂ ਫੜੀ ਜਾਂਦੀ ਹੈ, ਬੜੀ ਵਾਰ ਬਾਦਲਾਂ ਦਾ ਜ਼ਿਕਰ ਹੋਇਆ। ਪਰ ਦਰਅਸਲ ਦੇ ਵਿੱਚ ਇਹ ਬਾਦਲਾਂ ਦੀ ਪਾਵਰ ਤੇ ਹੀ ਚਿੱਟਾ ਵੇਚਦੀ ਸੀ, ਬਾਦਲਾਂ ਦੀ ਪਾਵਰ ਤੇ ਸਾਰੇ ਕਾਂਡ ਕੀਤੇ ਨੇ। ਤਾਂ ਇਸ ਕਰਕੇ ਪੰਜਾਬ ਦੇ ਲੋਕਾਂ ਦੇ ਵਿੱਚ ਇਹ ਗੱਲ ਨਸ਼ਰ ਹੋਈ ਕਿ ਇਹ ਬਾਦਲਾਂ ਦੇ ਯਾਨੀ ਸੁਖਬੀਰ ਬਾਦਲ ਦੇ ਨਾਨਕਿਆਂ ਤੋਂ ਆ, ਤਾਂ ਉੱਥੋਂ ਇਹਨਾਂ ਨੇ ਭਰਤੀ ਕਰਵਾਈ ਸੀ। ਉਸ ਤੋਂ ਬਾਅਦ ਇਹ ਸਾਰੇ ਮਾਮਲੇ ਹੌਲੀ-ਹੌਲੀ ਇਹਨਾਂ ਦੇ ਨਾਲ ਰਲ ਕੇ ਹੀ ਪੰਜਾਬ ਦੀ ਸਰਕਾਰ ਨੂੰ ਡੇਗਣ ਦਾ ਕੰਮ ਕਰ ਰਹੀ ਸੀ, ਯਾਨੀ ਪੰਜਾਬ ਦੀ ਪੁਲਿਸ ਨੂੰ ਬਦਨਾਮ ਕਰਨ ਦਾ ਕੰਮ ਕੀਤਾ। ਚਾਹੇ ਇਹਨੇ ਆਪਣੀ ਨੌਕਰੀ ਨੂੰ ਬਲੀ ਚੜਾ ਦਿੱਤਾ, ਪਰ ਉਸਨੇ ਸੁਖਬੀਰ ਬਾਦਲ ਦਾ ਔਰ ਬਿਕਰਮ ਸਿੰਘ ਮਜੀਠੀਏ ਦੇ ਥੱਲੇ, ਯਾਨੀ ਇਹ ਲੋਕ ਹਨ ਜਿਹੜੇ ਇਹ ਇਹਨਾਂ ਲਈ ਕੰਮ ਕਰਦੇ ਸੀ। ਤਾਂ ਹੁਣ ਦੂਜੇ ਪਾਸੇ ਆ ਜੋ ਵੀ Ravneet Bittu, ਉਹਨਾਂ ਨੇ ਜੀ ਕਹਿੰਦੇ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਸੈਸ਼ਨ ਦੇ ਵਿੱਚ ਇੱਕ ਬਿਆਨ ਦੇ ਦਿੱਤਾ।
ਤਾਂ ਉਸ ਬੰਦੇ ਦੇ ਉੱਤੇ ਇੱਕ ਬਹੁਤ ਵੱਡੀ ਭਾਰੀ ਇੱਕ ਸੰਕਟ ਦੀ ਘੜੀ ਆ ਚੁੱਕੀ ਹੈ, ਯਾਨੀ Ravneet Bittu ਨੂੰ ਉਹਦੀ ਛੁੱਟੀ ਕਰ ਦਿੱਤੀ ਗਈ ਹੈ। Ravneet Bittu ਪੰਜਾਬ ਦੇ ਉਹ ਨੇਤਾ ਕਈ ਵਾਰ ਕਿਸਾਨਾਂ ਦੇ ਨਾਲ ਵੀ ਭਿੜ ਜਾਂਦੇ ਨੇ, ਕਿਉਂਕਿ ਜਦੋਂ ਕਿਸਾਨ ਕਹਿੰਦੇ ਸੀ ਕਿ ਤੂੰ ਸਾਡੇ ਹੀ ਪੰਜਾਬ ਦਾ ਮੰਤਰੀ BJP ਦੇ ਅੰਦਰ, ਪਰ ਤੂੰ ਸਾਡੇ ਪੰਜਾਬ ਪ੍ਰਤੀ ਕਿਉਂ ਨਹੀਂ ਬੋਲਦਾ? ਉਸ ਬੰਦੇ ਨੇ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆਵਾਜ਼ ਚੱਕੀ ਤਾਂ ਉਸ ਨੂੰ ਭਾਰੀ ਪੈ ਗਈ। ਯਾਨੀ ਵਿੱਚ ਤਾਂ ਲੋਕ ਇਹ ਵੀ ਕਹਿ ਰਹੇ, ਕਹਿੰਦੇ ਜੀ ਚਾਹ ਦੇ ਵਿੱਚੋਂ ਜਿਵੇਂ ਮੱਖੀ ਕੱਢ ਕੇ ਸੁੱਟਦੇ ਆ ਨਾ, ਇਸ ਤਰ੍ਹਾਂ ਬਿੱਟੂ ਨੂੰ ਸੁੱਟ ਦਿੱਤਾ। ਇਹ ਖਬਰ ਨੇ ਪੂਰੇ ਪੰਜਾਬ ਭਰ ਦੇ ਅੰਦਰ ਤਰਥੱਲੀ ਮਚਾ ਦਿੱਤੀ ਹੈ। ਔਰ ਦੂਜੇ ਪਾਸੇ ਸਭ ਤੋਂ ਵੱਡੀ ਖਬਰ ਜਿਹੜਾ ਕਿ ਗੱਠਜੋੜ ਨੂੰ ਲੈ ਕੇ ਆ ਰਹੀ ਸੀ, ਉਹਦੇ ਉੱਤੇ ਅੱਜ ਹਰਸਿਮਰਤ ਕੌਰ ਬਾਦਲ ਨੇ ਮੋਹਰ ਲਾ ਦਿੱਤੀ ਹੈ। ਤਾਂ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ BJP ਦੇ ਨਾਲ ਤਾਂ ਅਸੀਂ ਗੱਠਜੋੜ ਨਹੀਂ ਕਰਾਂਗੇ, ਕਦੇ ਹੀ ਨਹੀਂ ਕਰਾਂਗੇ। ਤਾਂ ਹੁਣ ਗੱਠਜੋੜ ਕੌਣ ਕਰੂਗਾ ਜੀ? ਕਾਂਗਰਸ ਦਾ ਆਪਣਾ ਕਰੈਕਟਰ ਖਰਾਬ ਪੰਜਾਬ ਦੇ ਅੰਦਰ, ਔਰ ਦੂਜੇ ਪਾਸੇ ਅਕਾਲੀ ਦਲ ਬਿਲਕੁਲ ਭਿਖਾਰੀਆਂ ਦੀ ਕਗਾਰ ਤੇ ਖੜਾ ਹੈ, ਯਾਨੀ ਝੋਲੀ ਤਾਂ ਫੈਲਾਈ ਖੜਾ ਪਰ ਵੋਟ ਨਹੀਂ ਪੈ ਰਹੀ। ਪੰਜਾਬ ਦੇ ਅੰਦਰ ਜਾਂ ਤਾਂ ਰਿਪੀਟ ਕਰ ਸਕਦੀ ਹੈ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ, ਜਾਂ ਭਾਈ ਕਹਿੰਦੇ ਨਵੇਂ ਸਿਰੇ ਤੋਂ ਕੋਈ ਹੋਰ ਨੌਜਵਾਨੀ ਕੋਈ ਉੱਭਰ ਕੇ ਸਾਹਮਣੇ ਆਉਂਦੀ ਹੈ। ਯਾਨੀ ਕਈ ਨੌਜਵਾਨ ਐਸੇ ਨੇ ਪੰਜਾਬ ਦੇ ਅੰਦਰ ਜਿਹੜੇ ਸਰਕਾਰ ਬਣਾਉਣ ਦੀ ਗੱਲ ਕਰਦੇ ਨੇ, ਕਿ ਉਹਨਾਂ ਵੱਲ ਨੂੰ ਜਾਂਦੇ ਆ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਰਿਪੀਟ ਕਰੂਗੀ। ਵੈਸੇ ਵੇਖਿਆ ਜਾਵੇ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਦੀ ਥਿਉਰੀ ਹੈ ਜਿਹੜੀ ਕਿ ਨਸ਼ਿਆਂ ਦੇ ਉੱਤੇ ਜਿਹੜੀ ਰੋਕਥਾਮ ਲਾਈ ਹੈ, ਇਸ ਕਰਕੇ ਪੂਰਾ ਪੰਜਾਬ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸਮਰਥਨ ਕਰ ਰਿਹਾ। ਤਾਂ ਤੁਹਾਡਾ ਇਹਨਾਂ ਗੱਲਾਂ ਤੇ ਕੀ ਕਹਿਣਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਕਰ ਦੇਣਾ। ਤਾਂ ਠੀਕ ਆ, ਪੰਜਾਬ ਵਾਲੇ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਲੇਡੀ ਪੁਲਿਸ ਕਾਂਸਟੇਬਲ Amandeep Kaur ਚਿੱਟੇ ਵਾਲੀ, ਜਿਹਨੂੰ ਜ਼ਮਾਨਤ ਮਿਲ ਜਾਂਦੀ ਹੈਗੀ ਹੈ, ਜਿਹੜੀ ਕਿ ਚਿੱਟੇ ਦੇ ਵਿੱਚ ਫੜੀ ਗਈ ਸੀਗੀ, ਹੁਣ ਉਹਨੂੰ ਜ਼ਮਾਨਤ ਮਿਲ ਗਈ ਸੀਗੀ ਔਰ ਜ਼ਮਾਨਤ ਤੋਂ ਬਾਅਦ ਉਹਨੇ ਕੀ ਕਾਰਨਾਮਾ ਅੰਜਾਮ ਦਿੱਤਾ ਹੈ ਕਿ ਜਿਹੜਾ ਉਹਦਾ ਘਰੇ ਵਾਲਾ ਕਿਹਾ ਜਾਂਦਾ ਸੀਗਾ, ਜਿਹੜੀ ਕਿ ਉਹਦੀ ਪਹਿਲੇ ਉਸ ਬੰਦੇ ਦੀ ਸ਼ਾਦੀ ਹੋਈ ਹੈ, ਉਹਦੀ ਬੀਵੀ ਦਾ ਤੁਸੀਂ ਬਿਆਨ ਸੁਣਿਆ ਕਿ ਹਜੇ ਤੱਕ ਉਹਦੇ ਨਾਲ ਦੀ ਤਲਾਕ ਨਹੀਂ ਹੋਈ। ਉਹ ਕਹਿ ਰਹੀ ਹੈ ਕਿ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਕੋਰਟ ਦੇ ਚੱਕਰ ਲਾਉਣ ਨਹੀਂ ਹੈ, ਖਰਚੇ ਵਾਸਤੇ ਹਜੇ ਸਾਡੀ ਤਲਾਕ ਨਹੀਂ ਹੋਈ, ਇਹ ਕਿਸ ਤਰ੍ਹਾਂ ਪਹਿਲੇ ਸ਼ਾਦੀ ਕਰ ਸਕਦਾ ਵੈ। Amandeep Kaur ਨੇ ਉਹਦੇ ਨਾਲ ਸ਼ਾਦੀ ਕਰ ਲਈ ਹੈ, ਜਿਸ ਤੋਂ ਬਾਅਦ ਜਿਹੜਾ ਵੈ ਇੱਕ ਨਵਾਂ ਚੈਪਟਰ ਉਹਨੇ ਖੋਲ੍ਹ ਦਿੱਤਾ ਹੈਗਾ ਵੈ। ਉਹਦੀ ਬੀਵੀ ਜਿਹੜੀ ਹੈ ਉਹ ਸਾਹਮਣੇ ਆਈ ਹੈ, ਆ ਕੇ ਉਹਨੇ ਬਿਆਨ ਦਿੱਤਾ ਹੈ ਕਿ ਇਹ ਸਰਾਸਰ ਜ਼ਿਆਦਤੀ ਹੈਗੀ ਹੈ ਜਿਹੜੀ ਕਿ Amandeep Kaur ਨੇ ਕੀਤੀ ਹੈ ਔਰ ਇਸ ਦੀ ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈਗੀ ਹੈ।
ਦੂਜੇ ਪਾਸੇ Ravneet Bittu ਜੇਹੜੇ ਕਿ ਅੰਮ੍ਰਿਤਪਾਲ ਦੇ ਹੱਕ ਵਿੱਚ ਬੋਲੇ ਔਰ ਉਹਨਾਂ ਨੂੰ ਇਹ ਬੋਲਣਾ ਮਹਿੰਗਾ ਪੈ ਗਿਆ। BJP ਨੇ ਉਹਨਾਂ ਨੂੰ ਜਿਹੜਾ ਵੈ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਹੈਗਾ ਵੈ, ਕਿਉਂਕਿ BJP ਹੁਣ ਜਿਹੜੇ ਹੈ ਉਹਨਾਂ ਦੀਆਂ ਖਬਰਾਂ ਜਿਹੜੀਆਂ ਆਉਂਦੀਆਂ ਅਕਾਲੀ ਦਲ ਦੇ ਨਾਲ ਗੱਠ ਜੋੜ ਦੀਆਂ, ਉਹ ਬਹੁਤ ਚਰਚਾਵਾਂ ਦੇ ਵਿੱਚ ਹੈਗੀਆਂ ਵੈ। ਪਰ ਜਿਹੜੀ ਸੁਖਬੀਰ ਸਿੰਘ ਬਾਦਲ ਦੇ ਘਰੇ ਵਾਲੀ ਹੈ ਹਰਸਿਮਰਤ ਕੌਰ, ਹਰਸਿਮਰਤ ਕੌਰ ਨੇ ਇਹਨਾਂ ਖਬਰਾਂ ਦੇ ਬਾਰੇ ਵੀ ਜਿਹੜੀ ਹੈ ਉਹ ਗੱਲਬਾਤ ਕੀਤੀ ਕਿ ਅਕਾਲੀ ਦਲ ਤੇ ਜਿਹੜੇ BJP ਵਾਲੇ ਆ, ਇਹਨਾਂ ਦਾ ਗੱਠ ਜੋੜ ਕਦੀ ਵੀ ਨਹੀਂ ਹੋ ਸਕਦਾ। ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਹਨਾਂ ਖਬਰਾਂ ਦੇ ਬਾਰੇ? ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।